ਦੇਖੋ ਜੀ, ਪਹਿਲੇ ਤਾਂ ਜਦ ਇਹ ਘਟਨਾ ਹੋਈ, ਸਾਰੀ ਮੰਡੀ ਦੀ ਅ, ਰੂਹ ਹਿਲ ਕੇ ਹਿਲਾ ਕੇ ਰੱਖਤੀ ਕਿ ਕਿਸ ਤਰੀਕੇ ਦੇ ਨਾਲ ਇੱਕ ਇਨਸਾਨ ਜਿਹਦੀ ਸਮਾਜ ਵੱਲ ਪਰਿਵਾਰ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਸੀ, ਉਹਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਅ, ਇਹ ਵਤੀਰਾ ਪੁਲਿਸ ਵੱਲੋਂ ਕੀਤਾ ਗਿਆ। ਲੇਕਿਨ ਜਦੋਂ ਮੈਂ ਆਪਣੀ ਜੇ ਮੈਂ ਗੱਲ ਕਰਾਂ ਕਿ ਜਦੋਂ ਤੋਂ ਮੈਂ ਇਸ ਬੇਟੀ ਦੇ ਮੈਂ ਸੁਣਿਆ ਹੈ ਕਿ ਏਮਸ ਦੀ ਪੋਸਟਮਾਰਟਮ ਰਿਪੋਰਟ 'ਚ ਕਿਵੇਂ ਸਾਹਮਣੇ ਆਇਆ ਕਿ ਕਿਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਇੱਕ ਇਨਸਾਨ ਦੇ ਸਿਰ ਤੋਂ ਲੈ ਕੇ, ਅੱਖਾਂ ਤੋਂ ਲੈ ਕੇ ਹਰੇਕ ਬਾਡੀ ਦੇ ਅੰਗ 'ਚ ਇੰਨੇ ਕਰੰਟ ਲਾ ਕੇ ਕਿ ਉਹਦਾ ਦਿਲ ਦੀ ਧੜਕਣ ਹੀ ਬੰਦ ਹੋ ਗਈ ਇੰਨੇ ਕਰੰਟ ਦੇ ਸ਼ੌਕ ਲੈ ਕੇ। ਤੇ ਆਪਾਂ ਸਾਰੇ ਅੰਦਾਜ਼ਾ ਲਾ ਸਕਦੇ ਹਾਂ ਕਿ ਕਰੰਟ ਕਿਸੇ ਬੰਦੇ ਨੂੰ ਇੱਕ ਲੱਗ ਜਾਏ ਤੇ ਕੀ ਸਾਡੇ ਉੱਤੇ ਬੀਤੀ, ਤੇ ਜਿਹਦੇ ਉੱਤੇ ਪੰਜਾਹ, ਸੱਠ, ਸੌ ਕਰੰਟ ਲੱਗੇ ਹੋਣ ਉਸ ਬੰਦੇ ਦੇ ਉੱਤੇ ਕੀ ਬੀਤੀ ਹੋਗੀ। ਇਹੋ ਜਿਹਾ ਟੌਰਚਰ ਕੋਈ ਇਨਸਾਨ ਇੱਕ ਦੂਜੇ ਇਨਸਾਨ ਦੇ ਉੱਤੇ ਕਰੇ, ਪਹਿਲੇ ਤਾਂ ਆਹੀ ਸੋਚ ਤੋਂ ਬਾਹਰ ਹੈ। ਤੇ ਫਿਰ ਜਦ ਇਹ ਪਤਾ ਲੱਗੇ ਕਿ ਆਹ ਪੁਲਿਸ ਜਿਹੜੀ ਇਨਸਾਨਾਂ ਦੀ ਰੱਖਿਆ ਵਾਸਤੇ ਹੁੰਦੀ ਹੈ, ਉਹ ਪੁਲਿਸ ਹੀ ਜੇ ਨੌਜਵਾਨਾਂ ਦੇ ਉੱਤੇ, ਆਮ ਲੋਕਾਂ ਦੇ ਉੱਤੇ ਇਹੋ ਜਿਹੇ ਤਸ਼ੱਦਦ ਕਰਨ ਲੱਗ ਜਾਏ, ਤੇ ਫਿਰ ਪੂਰੀ ਚੀਜ਼ ਨੂੰ ਖੁਰਦ-ਮੁਰਦ ਕਰਨ ਵਾਸਤੇ ਦਸ ਦਿਨ ਹੋ ਗਏ, ਕਿਸੇ ਦੇ ਖਿਲਾਫ ਕੋਈ ਕਾਰਵਾਈ ਨਾ ਹੋਏ, ਪਰਿਵਾਰ ਨੂੰ ਕਿਹਾ ਜਾਏ ਕਿ ਜੀ ਐਕਸੀਡੈਂਟ ਹੋ ਗਿਆ ਫਲਾਂ ਢਿਮਕਾ ਕਰਕੇ, ਤੇ ਦਸ ਦਿਨਾਂ 'ਚ ਕਿਸੇ ਦੇ ਖਿਲਾਫ ਨਾ ਕੋਈ ਅਰੈਸਟ ਹੋਏ, ਨਾ ਕੋਈ ਕਾਰਵਾਈ ਹੋਏ, ਨਾ ਕੋਈ ਸਸਪੈਂਸ਼ਨ ਔਰ ਡਿਸਮਿਸਲ, ਕੁਝ ਨਹੀਂ ਹੋਏ, ਤੇ ਫਿਰ ਤਾਂ ਮੇਰਾ ਖਿਆਲ ਜੇ ਪੰਜਾਬ ਦੇ ਲੋਕੀ ਅੱਜ ਨਹੀਂ ਜਾਗਣਗੇ ਤੇ ਫਿਰ ਪੰਜਾਬ ਦਾ ਆਪਾਂ ਭੁੱਲ ਜਾਈਏ, ਕਿਉਂਕਿ ਇਹ ਸੀ Bathinda ਏ ਵਿੱਚ ਪੁਲਿਸ ਦੀ ਇੱਕ ਬੀਬੀ ਦੇ ਉੱਤੇ ਜਿਹਦੇ ਉੱਤੇ ਇੰਨੇ ਵੱਡੇ ਨਸ਼ੇ ਦੇ ਇਲਜ਼ਾਮ ਲੱਗੇ, ਉਹਨੂੰ ਤਾਂ ਕੋਈ ਕਰੰਟ ਨਹੀਂ ਲੱਗਿਆ। ਮਹਿਰਾਜ ਸੇ ਸਾਡਾ ਮੁੱਖ ਮੰਤਰੀ ਆਇਆ ਆਪਣੇ ਹੀ ਇਸ ਇਲਾਕੇ ਵਿੱਚ ਤੇ ਕਹਿੰਦਾ ਮਿੰਟ ਤੇ ਚੱਕੋ, ਤੇ ਤਿੰਨ ਬੇ ਬੇਕਸੂਰ ਬਜ਼ੁਰਗਾਂ ਨੂੰ ਚੱਕ ਲਿਆ ਪੁਲਿਸ ਨੇ।
ਸੀਐਮ ਸਾਹਿਬ ਦੋ ਦਿਨ ਰਹਿ ਕੇ।
ਤੇ ਇਹ ਦੋ ਦਿਨ ਇੱਥੇ ਰਹਿ ਕੇ ਹੀ ਗਏ। ਹੁਣ ਮੌੜ ਮੰਡੀ 'ਚ ਵੀ ਇੱਕ ਐਕਸ ਫੌਜੀ ਜਿਹੜਾ ਨਸ਼ੇ ਤਸਕਰਾਂ ਨੂੰ ਰੋਕ ਰਿਹਾ ਸੀਗਾ, ਉਹਦੀ ਲੱਤਾਂ ਭੰਨ ਭੰਨ ਕੇ ਉਹਦਾ ਬੁਰਾ ਹਾਲ ਕਰਤਾ, ਉਹ ਫੜੇ ਗਏ। ਕਿ ਉਹਨਾਂ ਨੂੰ ਕਰੰਟ ਲਾਇਆ? ਤੇ ਮੁੱਖ ਮੰਤਰੀ ਦੇ ਨੱਕ ਦੇ ਥੱਲੇ ਜਿਹੜਾ ਹੋਮ ਮਿਨਿਸਟਰ ਹੈ, ਜੇ ਆਮ ਘਰਾਂ ਦੇ ਮੁੰਡਿਆਂ ਦੇ ਨਾਲ ਆਹ ਕੁਝ ਹੋ ਰਿਹਾ ਹੈ ਤੇ ਇਹਦੇ ਜ਼ਬਾਨ ਨੂੰ ਸੱਪ ਨੇ ਕੱਟ ਲਿਆ, ਕੀ ਹੋ ਗਿਆ ਇਹਨੂੰ? ਕਿ ਇੰਨਾ ਕਮਜ਼ੋਰ ਹੋ ਗਿਆ ਦਿੱਲੀਆਂ ਦੇ ਦਿੱਲੀ ਵਾਲਿਆਂ ਦੇ ਸਾਹਮਣੇ ਕਿ ਆਪਣੇ ਲੋਕਾਂ ਦੇ ਵਾਸਤੇ ਆਪਣੇ ਪੁਲਿਸ ਤੇ ਕਾਰਵਾਈ ਵੀ ਨਹੀਂ ਕਰਾ ਸਕਦਾ, ਰੱਖਿਆ ਵੀ ਨਹੀਂ ਰੱਖ ਸਕਦਾ? ਤੇ ਫਿਰ ਮੈਂ ਕਹਿੰਦੀ ਇਹਦੀ ਲਾਨਤ ਇਹਦੇ ਪੁਲਿਸ ਦੇ ਉੱਤੇ ਤੇ ਲਾਨਤ ਹੈ ਇਹਦੇ ਉੱਤੇ। ਤੇ ਮੈਂ ਅੱਜ ਡੀਆਈਜੀ ਸਾਹਿਬ ਨੂੰ ਫੋਨ ਕਰਕੇ ਬੇਨਤੀ ਕੀਤੀ ਹੈ ਕਿ ਪੁਲਿਸ ਪੁਲਿਸ ਨੂੰ ਬਚਾਏ ਨਾ, ਜਿਹਨੇ ਗਲਤੀ ਕੀਤੀ ਹੈ ਉਹ ਦਰਿੰਦਾ ਹੈਗਾ, ਉਹ ਪੁਲਿਸ ਨਹੀਂ, ਉਹ ਇਨਸਾਨ ਹੈ। ਸਾਰੇ ਪੁਲਿਸ ਫੌਜ ਦੇ ਉੱਤੇ ਕਲੰਕ ਨਾ ਲੱਗੇ। ਮੈਂ ਡੀਆਈਜੀ ਸਾਹਿਬ ਨੂੰ ਬੇਨਤੀ ਕਰਦੀ ਹਾਂ, ਜਿਹੜੇ ਬੰਦੇ ਤੁਸੀਂ ਤਿੰਨ ਤੇ ਇੱਕ ਤੇ ਤਿੰਨ ਹੋਰ, ਉਹਨਾਂ ਨੂੰ ਇਮੀਡੀਏਟ ਤੁਸੀਂ ਅਰੈਸਟ ਕਰੋ। ਮਜਬੂਰ ਨਾ ਕਰੋ ਕਿ ਸਾਨੂੰ ਸੜਕਾਂ ਤੇ ਉਤਰ ਕੇ ਬੰਦਿਆਂ ਨੂੰ ਆਪਣੇ ਜਾਨ ਮਾਲ ਦੀ ਰੱਖਿਆ ਵਾਸਤੇ। ਇਹ ਸਰਕਾਰ ਆਮ ਆਦਮੀ ਦੀ ਬਣਾਈ ਸੀ ਬਦਲਾਵ ਵਾਸਤੇ, ਇਸ ਕਰਕੇ ਨਹੀਂ ਬਣਾਈ ਸੀ ਕਿ ਆਮ ਆਦਮੀ ਦੇ ਨਾਲ ਅੱਜ ਪੰਜਾਬੀਆਂ ਦੇ ਉਲਟ ਅੱਜ ਕਿਸਾਨਾਂ ਦੀ ਖੇਤਾਂ ਦੇ ਉੱਤੇ ਜ਼ਬਤ ਕੀਤਾ ਜਾਏ, ਨੌਜਵਾਨਾਂ ਨੂੰ ਨਸ਼ਿਆਂ ਤੇ ਕੇਸ ਬਣਾ ਕੇ ਉਹਨਾਂ ਨੂੰ ਜਾਂ ਤਾਂ ਨਸ਼ਿਆਂ ਤੇ ਧਕੇਲਾ ਜਾਏ, ਬੇਕਸੂਰਾਂ ਨੂੰ ਫੜ ਫੜ ਕੇ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏ। ਸੋ ਇਸ ਪਰਿਵਾਰ ਦੇ ਨਾਲ ਹਮਦਰਦੀ ਕਰਦੇ ਹੋਏ ਇੱਕ ਮਾਂ ਨੂੰ ਆਪਦੇ ਪੁੱਤ ਲਈ ਇਨਸਾਫ, ਇੱਕ ਭੈਣ ਨੂੰ ਆਪਦੇ ਘਰ ਵਾਲੇ ਦੇ ਇਨਸਾਫ ਵਾਸਤੇ ਡਟ ਕੇ ਇਹਨਾਂ ਦੇ ਨਾਲ ਖੜੇ ਹਾਂ ਤੇ ਇਸ ਸਰਕਾਰ ਨੂੰ ਤੇ ਉਹਨਾਂ ਅਫਸਰਾਂ ਨੂੰ ਮਜਬੂਰ ਕਰਾਂਗੇ ਕਿ ਜਿਨ੍ਹਾਂ ਨੇ ਇਸ ਇਸ ਨੌਜਵਾਨ ਦੇ ਨਾਲ ਆਹ ਹਰਕਤ ਕੀਤੀ ਹੈ, ਉਹਨਾਂ ਨੂੰ ਬਣਦੀ ਹੋਈ ਸਜ਼ਾ ਮਿਲੇ, ਕਿਉਂਕਿ ਅਸੀਂ ਇੱਕ ਕਾਨੂੰਨ ਵਿਵਸਥਾ ਚਾਹੁੰਦੇ ਹਾਂ। ਅਸੀਂ ਅੱਸੀ ਦੇ ਦਹਾਕਾਂ 'ਚ ਉਹ ਪੁਲਿਸ ਰਾਜ ਨਹੀਂ ਚਾਹੁੰਦੇ, ਕਿਉਂਕਿ ਬਹੁਤ ਕੁਝ ਪੰਜਾਬ ਨੇ ਹੰਡਾਇਆ, ਉਹ ਦਿਨ ਵਾਪਸ ਜਨਤਾ ਨਹੀਂ ਆਉਣ ਦਊਗੀ। ਜੇ ਸਰਕਾਰ ਸੁੱਤੀ ਹੈ ਤੇ ਫਿਰ ਲੋਕਾਂ ਸੜਕ ਦੇ ਉੱਤੇ ਲੋਕਾਂ ਨੂੰ ਜਗਾਉਣਗੇ।
ਠੀਕ ਹੈ ਮੈਡਮ, ਅਕਾਲੀ ਦਲ ਦਾ ਕੀ ਐਕਸ਼ਨ ਰਹੂਗਾ ਤੁਹਾਡਾ ਹੁਣ? ਅਕਾਲੀ ਦਲ ਇਸ ਵਿੱਚ ਜਿਸ ਤਰ੍ਹਾਂ ਤੁਸੀਂ ਮਾ- ਮਾਮਲੇ ਦੱਸੇ ਨੇ, ਇੱਕ ਨਹੀਂ ਕਈ ਮਾਮਲੇ ਆਏ ਨੇ, ਪੁਲਿਸ ਦੇ ਹੀ ਮਾਮਲੇ ਕਈ ਸਾਹਮਣੇ ਆਏ ਨੇ, ਅਕਾਲੀ ਦਲ ਦਾ ਕੀ ਐਕਸ਼ਨ ਰਹਿਣ ਵਾਲਾ?
ਦੇਖੋ ਦੇਖੋ ਨਸ਼ਾ ਵਿਰੋਧ ਇਹ ਜਿਹੜਾ ਢੋਂਗ ਰਚਿਆ ਜਾ ਰਿਹਾ ਹੈ ਸਰਕਾਰ ਵੱਲੋਂ, ਜਿੱਥੇ ਨਾ ਨਸ਼ੇ ਖਤਮ ਹੋ ਰਹੇ ਨੇ, ਲੇਕਿਨ ਨਸ਼ੇ ਦੇ ਨਾਂ 'ਚ ਫੋਕੀ ਵਾਹਵਾਹੀ ਖੱਟਣ ਵਾਸਤੇ ਇਸ ਜਿਹੇ ਮੁਕਾਬਲੇ ਬਣਾਏ ਜਾ ਰਹੇ ਨੇ, ਲੋਕਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ, ਚੱਕਿਆ ਜਾ ਰਿਹਾ ਤੇ ਪੁਲਿਸ ਤਸ਼ੱਦਦ ਕਰ ਰਹੀ ਹੈ। ਇਹਦੇ ਖਿਲਾਫ ਲੋਕੀ ਲੜਨਗੇ। ShiromaniAkaliDal ਡਟ ਕੇ ਲੋਕਾਂ ਦੇ ਨਾਲ ਖੜਿਆ। ਜਿੱਥੇ ਲੋਕਾਂ ਨੂੰ ਲੋੜ ਹੋਊਗੀ, ਇੱਕ ਆਵਾਜ਼ ਦੇਣ ਦੀ ਲੋੜ ਹੈ, ShiromaniAkaliDal ਡਟ ਕੇ ਉਹਨਾਂ ਦੇ ਨਾਲ ਖੜੂਗਾ ਤੇ ਉਹਨਾਂ ਦੀ ਲੜਾਈ ਵਿੱਚ ਅੱਗੇ ਹੋ ਕੇ ਲੜੂਗਾ।
ਇਹ ਪਹਿਲੀ ਵਾਰ ਲੱਗਿਆ ਕਿ ਕਿ ਕੋਈ ਸਪੋਰਟ ਮਿਲੀ ਹੈ, ਕਿਉਂਕਿ ਉਹਨਾਂ ਨੇ ਸਾਹਮਣੇ ਬੈਠ ਕੇ ਇੱਕ ਜੋ ਫੋਨ ਕੀਤਾ ਨਾ, ਉਹਦੇ ਸਭ ਨੂੰ ਸਭ ਕੁਝ ਕਲੀਅਰ ਹੋ ਗਿਆ, ਕਿਉਂਕਿ ਹੁਣ ਤੱਕ ਜਿੰਨੇ ਵੀ ਆ ਰਹੇ ਸੀ ਸਭ ਹਵਾਈ ਗੱਲਾਂ ਕਰ ਰਹੇ ਹੈ, ਬਟ ਸੀਰੀਅਸਲੀ ਕੁਝ ਕਰਕੇ ਗਏ ਹੈ ਐਂਡ ਲੱਗ ਰਿਹਾ ਕਿ ਅਸੀਂ ਜਿੱਤਾਂਗੇ ਜ਼ਰੂਰ। ਰਿਪੋਰਟ ਤਾਂ ਹਲੇ ਤਾਂ ਹਲੇ ਰਿਪੋਰਟ ਨਹੀਂ ਆਈ ਸਾਡੇ ਕੋਲ।
ਪੁਲਿਸ ਕਹਿ ਰਹੀ ਹੈ। ਪੁਲਿਸ ਕਹਿ ਰਹੀ ਹੈ।
ਪੁਲਿਸ ਕਹਿ ਰਹੀ ਹੈ।
ਪੁਲਿਸ ਤਾਂ ਜੋ ਮਰਜ਼ੀ ਕਹੀ ਜਾਵੇ।
ਪੁਲਿਸ ਤਾਂ ਜੀ ਬਹੁਤ ਕੁਝ ਬੋਲੇਗੀ, ਇਹਨਾਂ ਕੋਲੇ ਤਾਂ ਕਹਾਣੀਆਂ ਹੈ।
ਅਗਲਾ ਸਟੈਪ
ਰਿਪੋਰਟ ਸਾਡੇ ਕੋਲੇ ਰਿਪੋਰਟ ਨਹੀਂ ਪਹੁੰਚੀ ਹਲੇ ਤੱਕ, ਤਾਂ ਰਿਪੋਰਟ ਉਹੀ ਹੈ।
ਤੁਸੀਂ
ਵੈਸੇ ਵੀ ਰਿਪੋਰਟ ਲਿਆ ਕੇ ਦੇ ਦੇਣਗੇ ਤਾਂ ਵੀ ਕੋਈ ਪਤਾ ਨਹੀਂ ਜੀ, ਇਹਨਾਂ ਦੇ
ਹਾਂਜੀ,
ਅਗਲਾ ਅਗਲਾ ਸਟੈਪ ਕੀ ਹੈਗਾ?
ਪੁਲਿਸ ਦੇ ਹੱਥ 'ਚ ਜੋ ਮਰਜ਼ੀ ਕਰ।
ਤੁਸੀਂ ਮੀਟਿੰਗ ਕਰ ਰਹੇ ਹੋ?
ਅਗਲਾ ਸਟੈਪ ਅਸੀਂ, ਹਾਂਜੀ, ਪੰਜ ਜੂਨ ਨੂੰ ਅਸੀਂ ਐਸਐਸਪੀ ਆਫਿਸ ਦੇ ਬਾਹਰ ਧਰਨਾ ਦੇਣ ਜਾ ਰਹੇ ਹਾਂ। ਤਾਂ ਜੋ ਵੀ ਇਨਸਾਫ ਪਸੰਦ ਦਾ ਲੋਕ ਨੇ, ਸਾਰੇ ਸਾਡੇ ਨਾਲ ਜੁੜ ਰਹੇ ਹੈ। ਤਾਂ ਮੈਂ ਵਿਊਅਰਸ ਨੂੰ ਇਹੀ ਅਪੀਲ ਕਰੂੰਗੀ ਕਿ ਤੁਸੀਂ ਸਾਡੇ ਨਾਲ ਪਲੀਜ਼ ਜੁੜੋ ਤੇ ਆਪਾਂ ਜਸਟਿਸ ਮੰਗੀਏ, ਇਹਨਾਂ ਨੂੰ ਪੁੱਛੀਏ ਵੀ ਤੁਸੀਂ ਕਿਉਂ ਕਰ ਰਹੇ ਹੋ ਇਹ ਸਭ ਕੁਝ, ਤੇ ਇਹਨਾਂ ਨੂੰ ਜਵਾਬ ਦੇਣਾ ਪਊਗਾ।